ਇਹ ਇੱਕ ਸਾਡੇ ਰਾਮਾ ਮੰਡੀ ਥਾਣੇ ਦੇ ਏਰੀਆ ਚ ਤੋਂ ਪਹੁੰਚਾਂਗੇ ਜਿਹੜੇ ਪਟੌੜੀ ਤੋਂ ਮੈਸੇ ਐਚਓ ਵੀ ਇੱਕ ਪ੍ਰਵਾਸੀ ਮਜ਼ਦੂਰ ਦਾ ਬੱਚਾ ਕਿਲੈਪ ਹੋ ਗਿਆ ਫੌਰਨ ਸਾਡੀ ਪੁਲਿਸ ਜਿਹੜੀ ਹੈ ਇੱਥੇ ਐਕਸ਼ਨ ਲੈਦੀ ਹੋਈ ਸਾਡੇ ਇੰਚਾਰਜ ਚੌਕੀ ਤੋਂ ਪਹੁੰਚਾ ਪੀਐਸ ਰਾਮਾ ਮੰਡੀ ਦੇ ਐਸਐਚਓ ਔਰ ਸਾਡੇ ਏਸੀਪੀ ਸੈਂਟਰਲ ਜਿਹੜੇ ਆ ਉਹ ਸਾਰੇ ਮੌਕੇ 'ਤੇ ਹਰਕਤ ਆ ਕੇ ਅਸੀਂ ਟੈਕਨੀਕਲੀ ਸਪੋਰਟ ਔਰ ਜੋ ਵੀ ਸਾਡੇ ਕੋਲ ਏ ਥੋੜੇ ਸੁਵਿਧਾ ਮਿਲੇ ਸੀ ਉਹਦੀ ਮਦਦ ਨਾਲ ਅਸੀਂ ਬੱਚਾ ਲੁਧਿਆਣਾ ਤੋਂ ਕਵਰ ਕਰ ਲਿਆ ਸਰ ਇਹ ਇੰਨਾ ਦਾ ਗ੍ਰੋ ਹੈ ਬੱਚੇ ਕਿਡਨਾਪ ਕਰ ਲਏ ਕਿੰਨੇ ਉਹ ਅਸੀਂ ਇਹ ਤੇ ਵੈਰੀਫਾਈ ਕਰ ਰਹੇ ਹਾਂ ਔਰ ਇਹ ਬੋਟੇਵ ਇਹਨਾਂ ਦਾ ਇਹ ਸੀ ਕਿ ਬੱਚਾ ਇਹ ਤੋਂ ਕਿਡਨਾਪ ਕਰਕੇ ਲੁਜਾਣੇ ਜਾ ਕੇ ਇਹਨਾਂ ਨੇ ਸੇਲ ਕਰਨਾ ਸੀ ਉੱਥੇ ਕਿਸੇ ਆਪਣੇ ਗਾਹਕ ਦੀ ਇਹ ਵੇਟ ਕਰ ਰਹੀ ਸੀ ਇੰਤਜ਼ਾਰ ਕਰ ਰਹੀ ਸੀ ਕਿੰਨੇ ਦੀ ਕਿੰਨੇ ਦੀ ਇਹਨਾਂ ਦਾ ਸੌਦਾ ਜਿਹੜਾ ਬੱਚਾ ਫਿਲਹਾਲ ਇਹ ਗੱਲ ਸਾਹਮਣੇ ਨਹੀਂ ਆਈ ਕਿ ਕਿੰਨੇ ਦਾ ਵੇਚਣਾ ਸੀਗਾ ਬਟ ਆਪਣੇ ਗਾਹਕ ਦੀ ਇਹ ਉੱਥੇ ਵੇਟ ਕਰ ਰਹੀ ਸੀ ਜਿੱਥੇ ਸਾਡੀ ਪੁਲਿਸ ਨੇ ਮੌਕੇ ਤੇ ਜਾ ਕੇ ਇਹਨਾਂ ਨੂੰ ਫੜ ਲਿਆ ਕਿ ਇਹ ਪਹਿਲੇ ਰੈਕਟੀ ਕਰਦੇ ਬੱਚਿਆਂ ਦੀ ਜਾਂ ਪਹਿਲੇ ਇਜ਼ੁਕਤ ਇਨਾਰੇ ਇਹ ਬੱਚਾ ਤੇ ਇਹਨਾਂ ਨੇ ਚੱਕਿਆ ਰੱਖੀ ਕਰਕੇ ਇੱਥੋਂ ਕਿਉਂਕਿ ਉਹਨਾਂ ਨੇ ਵੇਖਿਆ ਮੌਕੇ ਦੀ ਨਜ਼ਰ ਤੇ ਵੇਖੇ ਕਿ ਲੇਡੀ ਕੱਲੀ ਘਰ 'ਚ ਆਉਂਦੀ ਆ ਔਰ ਉਹ ਕੰਮ 'ਚ ਲੱਗੀ ਸੀ ਇਹਨਾਂ ਨੇ ਵੀਡੀਓ 'ਚ ਚੱਕ ਕੇ ਬੱਚਾ ਤੇ ਨਿਕਲ ਗਏ ਜੀ ਐ ਚਾਰਾਂ ਦਾ ਕੀ ਰਹਿ ਗਿਆ ਕਾਪਤਾ ਹੈਗਾ ਇਹ ਦੋ ਦੇ ਹਸਬੰਡ ਵਾਈਫ ਆ ਜੀ ਆਪਣਾ ਬਲਜੀਤ ਕੌਰ ਐਂਡ ਬਲਜੀਤ ਸਿੰਘ ਹਸਬੰਡ ਵਾਈਫ ਨੇ ਤੇ ਦੋ ਇਹਨਾਂ ਦੇ ਰਹਿਤੀ ਨੇ ਇਹ ਇਹਨਾਂ ਦੇ ਪਹਿਲੇ ਵੀ ਕੋਈ ਮਾਮਲੇ ਇਦਾਂ ਦੇ ਸਾਹਮਣੇ ਆਏ ਹੋ ਉਸ ਵੀ ਫਰਥਰ ਡੀਪ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਜੀ ਜੋ ਵੀ ਉਹਦੇ ਵਿੱਚ ਸਾਹਮਣੇ ਆਏ ਜਰੂਰ ਦੱਸਾਂਗੇ ਤੁਹਾਨੂੰ ਫਿਲਹਾਲ ਇਹਦੇ ਵਿੱਚ ਇਹਦਾ ਹੈ ਕਿ ਇਹਨਾਂ ਨੇ ਬੱਚਾ ਵੇਚਦਿਆਂ ਦੀ ਨੀਤ ਨਾਲ ਇਥੋਂ ਕਿਡਨਾਪ ਕੀਤਾ ਬੱਚਾ ਮਹਿਜ਼ 3 ਸਾਲ 3 ਮਹੀਨੇ ਦਾ ਸੀਗਾ ਔਰ ਲੁਧਿਆਣੇ ਜਿੱਥੋਂ ਲੈ ਕੇ ਗਏ ਸੀਗੇ ਸਾਡੀ ਪੁਲਿਸ ਨੂੰ ਜਦੋਂ ਇਹਦੀ ਇਨਫੋਰਮੇਸ਼ਨ ਮਿਲੀ ਸੀ ਫੌਰਨ ਸਾਡੀ ਪੁਲਿਸ ਹਰਕਤ 'ਚ ਆਉ ਇੱਥੋਂ ਦੀ ਕਿੱਦਾਂ ਲੈ ਕੇ ਗਏ ਬਾਈ ਰੋ ਇੰਨਾ ਕੋਈ ਇੱਕ ਅਸੀਂ ਆਟਰ ਕਵਰ ਕੀਤਾ ਜੀ ਔਰ ਇੱਕ ਮੋਟਰਸਾਈਕਲ ਕਵਰ ਕੀਤਾ ਉਹਦੇ ਚ ਲੈ ਕੇ ਗਏ ਸੀ ਇਹ ਸਰ ਪਤਾ ਲੱਗਿਆ ਹੁਣ ਤੱਕ ਕਿੰਨੀ ਇਸ ਦੇ ਉੱਤੇ ਮੰਗ ਕਿڑی ਇਹਨਾਂ ਨੇ ਕੀਤੀ ਟੋਟਲ ਅਸੀਂ 4 ਦੋਸ਼ੀ ਫੜਿਆ ਫਿਲਹਾਲ ਅਸੀਂ ਅਜੇ ਉਹਨੂੰ ਰਿਪੋਰਟ ਤੇ ਸਾਡੇ ਕੋਲ ਪੁੱਛ ਕੇ ਚੱਲ ਰਹੀ ਹੈ ਸਾਡੀ ਜੋ ਵੀ ਫਰਦਰ ਇਨਵੈਸਟੀਗੇਸ਼ਨ ਜਾਏਗਾ ਤੁਹਾਡੇ ਸਾਹਮਣੇ ਲੱਗੇ ਹੋਰ ਵੀ ਇਹਨਾਂ ਦੇ ਨਾਲ ਲੋਕ ਹੈਗੇ ਇਹ ਫਿਲਹਾਲ ਅਸੀਂ 4 ਬੰਦੇ ਫੜਿਆ ਜੀ ਉਸੇ ਉਹ ਹੀ ਚੈੱਕ ਕਰ ਰਹੇ ਆ ਵੈਰੀਫਾਈ ਕਰ ਰਹੇ ਆ ਕਿ ਅੱਗੇ ਇਹਨਾਂ ਨੇ ਕਿਹਨੂੰ ਵੇਚਣਾ ਸੀ ਕਿਸ ਦੇ ਨਾਲ ਕੰਟੈਕਟ ਹੋਇਆ ਇਹਨਾਂ ਦਾ ਔਰ ਕਿੰਨੇ ਦਾ ਵੇਚਣਾ ਸੀਗਾ ਵੀ ਹੋਰ ਵੀ ਇਹਨਾਂ ਦੇ ਕੋਈ ਮਾਮਲੇ ਦਰਜ ਹੈ ਲੈ ਇਕੱਲੇ ਸੀਗੇ ਗਰੁੱਪੇ ਨਾਲ ਜਿਹੜਾ ਅਸੀਂ ਵੈਰੀਫਾਈ ਕਰ ਲਏ ਸਟੈਂਕਿਊ ਚਲੋ ਵਨ ਟੂ ਕਰੀਏ